ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਹਾਂ, ਆਵਾਜ਼ ਆਈ, ਤਸੱਲੀ ਹੋ ਗਈ ਆ, ਜੈ ਭੀਮ ਵਾਲੇ ਆਏ ਹਨਾ। ਫਿਰ ਵੀ ਮੈਂ ਦੱਸਣਾ ਚਾਹੂੰਗਾ ਕਿ ਜੈ ਭੀਮ ਆਪਾਂ ਕਿਉਂ ਕਿਹਾ। ਜੈ ਭੀਮ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ, ਜਿਨ੍ਹਾਂ ਨੇ ਸੰਵਿਧਾਨ ਬਣਾ ਕੇ ਸਾਨੂੰ ਬਹੁਤ ਵੱਡੇ ਪੱਧਰ ਤੇ ਹੱਕ ਲੈ ਕੇ ਦਿੱਤੇ। ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਅੱਜ ਬੀਡੀਪੀਓ ਦਫ਼ਤਰ ਫਿਰੋਜ਼ਪੁਰ ਸਾਡੀ ਆਗੂਆਂ ਦੀ ਮੀਟਿੰਗ ਹੋਣ ਲੱਗੀ ਆ, ਜਿਹਦੇ ਵਿੱਚ ਲਗਭਗ ਔਰ ਪੱਚੀ ਪਿੰਡਾਂ ਦੇ ਆਗੂ ਇੱਥੇ ਪਹੁੰਚੇ ਹੋਏ ਆ ਤੇ ਲਗਭਗ ਸਾਡੀਆਂ ਡਿਮਾਂਡਾਂ ਪਹਿਲੋਂ ਆਈਆਂ ਹੋਈਆਂ। ਪੰਜ ਸੌ ਤੇ ਬਾਨਵੇਂ ਬੰਦਿਆਂ ਦੇ ਜਿਹੜੇ ਮੰਗ ਪੱਤਰ ਅੱਜ ਦੇ ਜਿਹੜੇ ਹੈਗੇ ਆ, ਵਿਕਰਮ ਜੀਆਰਐਸ ਨੋਟ ਕਰਾ ਕੇ ਲੈ ਕੇ ਗਿਆ। ਏਪੀਓ ਮੈਡਮ ਮੀਨੂ ਸ਼ਰਮਾ ਨੇ ਉਹਨਾਂ ਨੂੰ ਹੁਕਮ ਜਾਰੀ ਕੀਤਾ ਸੀਗਾ ਕਿ ਮੇਰੇ ਜਿਹੜੇ ਹੈਗਾ ਕਿ ਮੀਟਿੰਗ ਹੈਗੀ ਆ ਕਿ ਤੁਸੀਂ ਐਡ ਕਰੋ ਤੇ ਇਹਨਾਂ ਦੀ ਲਿਸਟ ਬਣਾਓ। ਅੱਜ ਦੀ ਮੀਟਿੰਗ ਦੇ ਵਿੱਚ ਮੈਂ ਬੇਨਤੀ ਕਰੂੰਗਾ, ਬੇਟਾ ਕੀ ਨਾਮ ਆ? ਇੱਧਰ ਆਓ ਮੇਰੇ ਕੋਲੇ। ਕੀ ਨਾਮ ਆ?
ਸਾਨੀਆ।
ਸਾਨੀਆ। ਤਾਨੀਆ ਇਹਨਾਂ ਦਾ ਨਾਮ ਆ। ਇਹ ਸਾਡੇ ਅਮਰਜੀਤ ਕੌਰ ਬਲਾਕ ਪ੍ਰਧਾਨ ਦੇ ਤੌਰ ਤੇ ਲਿਖਤੀ ਕੰਮ ਕਰਦੇ ਆ। ਹਾਲੇ ਲਿਖਤੀ ਸਾਡੇ ਕੋਲੇ ਟੀਮ ਨਹੀਂ ਹੈ, ਅਸੀਂ ਆਪਦੇ ਬੱਚਿਆਂ ਨੂੰ ਲੈ ਕੇ I card ਬਣਾਏ ਆ। ਅੱਜ ਦੇ ਜਿਹੜੇ I card ਵਿੱਚ ਲਾਈਨ ਦੇ ਵਿੱਚ ਸ਼ਾਮਲ ਹੋਏ ਆ, ਮਾਨ ਸਨਮਾਨ ਦੇ ਨਾਲ ਉਹਨਾਂ ਨੂੰ ਅੱਜ ਅਸੀਂ ਇੱਥੇ I card ਦੇਣਾ। ਸ਼ੁਰੂ ਕਰੋ ਜੀ, ਪਹਿਲੋਂ ਬਲਾਕ ਪ੍ਰਧਾਨ ਤੋਂ ਸ਼ੁਰੂ ਕਰੋ।
ਸੁਰਜੀਤ ਕੌਰ।
ਸਰਜੀਤ ਕੌਰ ਕੌਣ ਆ ਬਈ? ਹੈਗੀ ਆ?
ਮਨਜੀਤ ਕੌਰ।
ਮਨਜੀਤ ਕੌਰ ਆ ਬਈ, ਮਨਜੀਤ ਕੌਰ, ਤਾੜੀਆਂ ਹੋ ਜਾਣ ਬਈ। ਕਰੋ ਸਿੱਧਾ, ਚਲੋ ਸਾਈਡ ਤੇ ਹੋ। ਦੂਜਾ
ਅਰਸ਼ਦੀਪ ਕੌਰ।
ਅਰਸ਼ਦੀਪ ਕੌਰ ਹੈ ਨਹੀਂ ਆਏ।
ਅਰਸ਼ਦੀਪ ਕੌਰ।
ਬਿਮਲਾ ਇੱਕ ਮਿੰਟ ਫੜ, ਇੱਕ ਮਿੰਟ ਫੜ ਕੇ ਰੱਖ, ਜਿਹੜੇ ਨਹੀਂ ਆਏ ਬੰਦੇ।
ਬਲਜਿੰਦਰ ਕੌਰ।
ਇਹ ਵੀ ਨਹੀਂ ਆਏ।
ਜੀਤ ਸਿੰਘ।
ਜੀਤ ਮੈਂ ਲਓ ਕੈਮਰਾਮੈਨ ਜੀ, ਬਾਬਾ ਜੀ ਕੈਮਰਾਮੈਨ ਨੂੰ ਭੇਜੋ।
ਸੋਮਾ ਦੇ ਨਾਲ।
ਆਓ ਜੀ, ਤਾੜੀਆਂ ਹੋ ਜਾਣ ਬਈ। ਚਲੋ ਕੈਮਰੇ 'ਤੇ ਚਲੋ।
ਸੁਸ਼ੀਲ ਕੌਰ।
ਆਓ ਜੀ ਸੁਸ਼ੀਲ ਕੌਰ। ਸਾਡੀ ਵੀਡੀਓ ਤੇ ਤਸੱਲੀ ਨਹੀਂ ਹੈਗੀ,
ਉਹਦੀ ਵੱਖਰੀ ਵੀਡੀਓ ਬਣਾ।
ਇਹ ਵੱਖਰੀ ਵੀਡੀਓ। ਹਾਂਜੀ, ਪ੍ਰਿਆ ਨੰਦਨੀ ਆਲਾ ਫੜੋ ਜੀ, ਆ ਫੜੋ।
ਪ੍ਰਿਆ। ਬਿਮਲਾ ਕੌਰ।
ਲੈ ਵੀ ਬਿਮਲਾ ਤੂੰ ਆਪ ਅੱਗੇ ਆ ਜਾ।
ਸਾਰੇ ਪਾ ਲਾ।
ਲਓ ਜੀ,
ਗੁਰਮੀਤ ਕੌਰ।
ਅਮਰਜੀਤ ਕੌਰ।
ਅਮਰਜੀਤ ਕੌਰ ਬਲਾਕ ਪ੍ਰਧਾਨ।
ਬਲਾਕ ਪ੍ਰਧਾਨ ਜਿੰਦਾਬਾਦ।
ਲੈ ਵੀ ਜਿੰਦਾਬਾਦ ਆਖਿਆ ਨਹੀਂ ਕਿਸੇ ਨੇ, ਹਨਾ?
ਨਹੀਂ ਗੱਲ, ਬਲਾਕ ਪ੍ਰਧਾਨ ਬੱਗਾ ਪ੍ਰਧਾਨ।
ਅਮਨਦੀਪ ਕੌਰ।
ਆ ਲਓ ਜੀ ਅਮਨਦੀਪ ਕੌਰ, ਸਾਡੀ ਲੜਾਕੀ ਕੁੜੂਆ, ਗੁੱਸੇ ਨਾਲ ਅੱਜ ਆਈ ਨਹੀਂ ਹੈ।
ਵੀਰਪਾਲ ਕੌਰ।
ਹਾਂਜੀ, ਵੀਰਪਾਲ ਕੌਰ, ਇਹ ਵੀ ਨਹੀਂ ਆਈ।
ਦਰਸ਼ਨਾ।
ਆ ਲਓ ਜੀ,
ਮਨਪ੍ਰੀਤ ਸਿੰਘ।
ਆ ਵੀ ਮਨਪ੍ਰੀਤ ਸਿੰਘ।
ਓਕੇ ਕਰ ਦੇ ਨਾਲ ਦੀ ਨਾਲ। ਜੈ ਭੀਮ।
ਲੈ ਵੀ ਮਨਪ੍ਰੀਤ ਸਿੰਘ ਜੀ, ਸਰਕਲ ਪ੍ਰਧਾਨ ਆ ਤੁਸੀਂ, ਪਿੰਡਾਂ 'ਚ ਪਿੰਡ 'ਚ ਕੰਮ ਕਰ ਸਕਦੇ ਹੋ, ਠੀਕ ਆ।
ਸੋਮਾ ਰਾਣੀ।
ਸੋਮਾ ਰਾਣੀ, ਇਹ ਵੀ ਸਾਡਾ ਸ਼ੇਰ ਆ, ਬੜਾ ਸਟਾਈਲ ਨਾਲ ਕਰਦਾ ਹੁੰਦਾ। ਜਦੋਂ ਮੈਂ ਫੋਨ ਕਰਾਂ ਨਾ, ਕੌਣ ਬੋਲਦਾ? ਤੁਹਾਡਾ ਸ਼ੇਰ ਬੋਲਦਾ ਹੈ, ਸ਼ੇਰ ਆ। ਘਰ ਨੂੰ ਪਾਬੰਦੀ ਲੱਗੀ ਆ, ਤੂੰ ਜਾਣਾ ਨਹੀਂ ਹੈ, ਫਿਰ ਵੀ ਕਹਿੰਦੀ ਪ੍ਰਧਾਨ ਜੀ ਮੈਨੂੰ ਤਾਂ ਆਣਾ ਹੀ ਪੈਂਦਾ ਤੁਹਾਡੇ ਕੋਲ। ਹਾਂਜੀ, ਨਿੰਮੋ ਰਾਣੀ ਕੌਣ ਆ ਬਈ?
ਨਿੰਮੋ ਰਾਣੀ। ਬੋਹੜ ਸਿੰਘ।
ਬੋਹੜ ਸਿੰਘ। ਆ ਲਓ ਜੀ, ਬੋਹੜ ਸਿੰਘ ਦੂਜੇ ਬਲਾਕ ਦਾ ਬੰਦਾ। ਸਾਥੀਓ ਧੰਨਵਾਦ। ਇੱਕ ਸਾਲ ਤੱਕ ਤੁਹਾਡੀ ਜਿਹੜੀ I card ਦੀ ਮਨਿਆਦ ਆ, I card ਕਿੱਥੇ ਕਿੱਥੇ ਕੰਮ ਦੇ ਸਕਦਾ ਉਸ ਬਾਰੇ ਸੁਣ ਲਓ। ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਬੀਡੀਓ ਦਫ਼ਤਰ ਚਲੇ ਜਾਣਾ, ਚਾਹੇ ਥਾਣੇ ਚਲੇ ਜਾਣਾ, ਚਾਹੇ ਕੋਈ ਵੀ ਸਰਕਾਰੀ ਦਫ਼ਤਰ ਆ, ਤੁਸੀਂ I card ਪਾ ਕੇ ਜਾਓਗੇ ਤੇ ਤੁਹਾਡਾ I card ਨਾਲ ਇੱਕ ਪਛਾਣ ਪੱਤਰ ਬਣਦਾ। ਉਹ ਪਛਾਣ ਪੱਤਰ ਕਾਹਦੇ ਲਈ ਬਣਦਾ? ਕਿ ਇਹ ਕਿਸੇ ਮਾਨਤਾ ਪ੍ਰਾਪਤ ਔਰ ਜਿਹੜੀ ਸਰਕਾਰੀ ਲਿਮਟਡ ਆ ਤੁਹਾਡੀ ਸੰਸਥਾ ਹੈ, ਉਸ ਦੇ ਆਗੂ ਨੇ। ਇਹਨਾਂ ਨੂੰ ਅਦਾਲਤਾਂ ਵੀ ਮੰਨਦੀਆਂ, ਇਹਨਾਂ ਨੂੰ ਅਫਸਰ ਵੀ ਮੰਨਦੇ। ਤਾਂ ਤੁਸੀਂ ਕਿਤੇ ਜਾਂਦੇ ਹੋ ਬੈਰੀਅਲ ਤੇ, ਇੱਥੇ ਟੂਲ ਟੈਕਸ ਕਟਿੰਦਾ, ਉੱਥੇ ਵੀ ਤੁਸੀਂ ਇੱਕ ਵਿਖਾਓਗੇ ਤਾਂ ਉੱਥੇ ਵੀ ਜਿਹੜੀ ਤੁਹਾਨੂੰ ਬਿੱਲ ਜਿਹੜਾ ਹੈਗਾ ਟੂਲ ਪਰਚੀ ਆ ਮਾਫ ਆ। ਦੂਸਰੇ ਤੀਸਰੇ ਨੰਬਰ ਤੇ ਕੋਈ ਸਰਕਾਰੀ ਮੁਲਾਜ਼ਮ ਆ, ਉਹ ਕਹਿੰਦਾ ਕਿ ਮੇਰੀ ਤਨਖਾਹ ਦੇ ਵਿੱਚੋਂ ਟੈਕਸ ਕਟਿੰਦਾ, ਤੁਸੀਂ ਉਹਦੀ ਇੱਕ ਪਰਚੀ ਕੱਟ ਕੇ ਦੇ ਦਿਓਗੇ ਤਾਂ ਉਹ ਜਿਹੜਾ ਟੈਕਸ ਜਿਹੜਾ ਹੋਊਗਾ ਉਹ ਸਰਕਾਰ ਮਾਫ ਕਰੇਗੀ, ਸਰਕਾਰ ਮਾਫ ਕਰੇਗੀ। ਤਾਂ ਨਾਕਿਆਂ ਤੇ ਤਾਂ ਬਹੁਤ ਸਾਨੂੰ ਸਾਰਿਆਂ ਨੂੰ ਲੋੜ ਹੁੰਦੀ ਹੈ ਜਦੋਂ ਆਉਂਦੇ ਆ। ਆ ਅਮਰਜੀਤ ਕੌਰ ਤਾਂ ਗੱਡੀ ਲੱਦੀ ਹੁੰਦੀ ਹੈ ਨਾਕੇ ਤੇ, ਜਦੋਂ ਰੋਕ ਲੈਂਦੇ ਆ, ਪਤਾ ਨਹੀਂ ਕਿੰਨੀ ਵਾਰੀ ਫੋਨ ਕੀਤੇ ਆ, ਮੈਂ ਪ੍ਰਧਾਨ ਆ ਜੀ, ਆ ਛੱਡੋ ਜੀ, ਆ ਬੱਗਾ ਸਿੰਘ ਨਾਲ ਗੱਲ ਕਰ ਲਓ, ਬਿਨਾਂ ਕਾਰਡ ਤੋਂ ਕੰਮ ਕਰਾਉਂਦੀ ਪਈ ਆ। ਤਾਂ ਵੇਖੋ ਇਹ ਮਾਨਤਾ ਪ੍ਰਾਪਤ ਆ ਤੁਹਾਡੇ ਜਿਹੜੇ I card ਨੇ ਔਰ ਮੋਹਰ ਲੱਗੀ ਆ, ਪਰ ਇਹਨੂੰ ਵਰਤਣ ਦਾ ਤਰੀਕਾ ਵਰਤ ਲਿਓ ਜੀ। ਦੇਖੋ ਕੋਈ ਵੀ ਅਫਸਰ ਆ, ਕੋਈ ਵੀ ਮੁਲਾਜ਼ਮ ਆ, ਉਹ ਇੱਕ ਜਾਬਤੇ 'ਚ ਰਹਿ ਕੇ ਗੱਲ ਕਰਦਾ, ਉਹ ਨਿਮਰਤਾ 'ਚ ਰਹਿ ਕੇ ਗੱਲ ਕਰਦਾ। ਇੱਥੇ ਸਾਡੇ 'ਚ ਇੱਕ ਮਨਪ੍ਰੀਤ ਆਇਆ, ਮੈਨੂੰ ਲੱਗਦਾ ਇਹ ਨਹੀਂ ਗੱਲ ਕਰੂਗਾ, ਇਹ ਤਾਂ ਕਹੂਗਾ ਮੇਰੇ ਕੋਲ ਕਾਰਡ ਆ ਪ੍ਰਧਾਨ ਦਾ, ਮੈਂ ਤਾਂ ਫੱਟੇ ਚੱਕ ਦੂੰਗਾ।
ਫੱਟੇ ਚੱਕਣੇ ਆ ਤੇ ਫਿਰ ਕੰਮ ਨਹੀਂ ਹੋਣਾ ਜੀ। ਗੱਲ ਨਿਮਰਤਾ ਨਾਲ ਕਰਨੀ ਆ। ਤੁਸੀਂ ਸਾਰੇ ਦਫ਼ਤਰਾਂ ਚ ਆਉਂਦੇ ਹੋ, ਗੱਲ ਕਰਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਔਰ ਗੱਲ ਕਰਨੀ ਘੱਟ ਆ ਤੇ ਉਹਦਾ ਕੰਮ ਜ਼ਿਆਦਾ ਲੈਣਾ ਹੈ, ਠੀਕ ਆ?
ਨਾਲ ਡੰਡ ਵੀ ਲੈ।
ਤਾਂ ਅਗਲੀ ਗੱਲ ਆ ਕਿ ਤੁਹਾਡੇ ਬਲਾਕ ਦੀ ਕਮੇਟੀ ਬਣੀ ਆ, ਉਹ ਕਮੇਟੀ ਨੂੰ ਆਪਾਂ ਸਾਰਿਆਂ ਨੇ ਫਿਰੋਜ਼ਪੁਰ ਜ਼ਿਲ੍ਹੇ ਦੀ ਸ਼ਨੀਵਾਰ ਮੀਟਿੰਗ ਰੱਖੀ ਆ ਸਾਰਾਗੜ੍ਹੀ ਗੁਰਦੁਆਰੇ।
ਅੱਗੇ ਵਧਾਉਣਾ।
ਸ਼ਨੀਵਾਰ ਨੂੰ ਕਮੇਟੀ ਨੂੰ ਮੋਹਰਾਂ ਮਿਲ ਜਾਣੀਆਂ ਨੇ। ਮੋਹਰ ਮਿਲ ਗਈ ਤਾਂ ਕਮੇਟੀ ਵਿੱਚ ਉਹ ਬੰਦਾ ਸ਼ਾਮਲ ਹੋਵੇ ਜਿਹੜਾ ਹਫ਼ਤੇ 'ਚ ਇੱਕ ਦਿਨ ਜਾਂ ਦੋ ਦਿਨ ਪਾਰਟੀ ਲਈ ਦਫ਼ਤਰ ਦੇ ਵਿੱਚ ਆ ਕੇ ਪਾਰਟੀ ਲਈ ਦਫ਼ਤਰ ਦੇ ਵਿੱਚ ਆ ਕੇ ਲਗਾਤਾਰ ਹਰ ਮਹੀਨੇ ਇੱਕ ਵਾਰ ਜਾਂ ਦੋ ਵਾਰ ਆਉਣਾ ਪਏਗਾ। ਉਹ ਜਿਹੜੇ ਮੰਗ ਪੱਤਰ ਸਾਡੀ ਸਭਾ ਦੇ ਹੋਏ, ਉਹਨਾਂ ਨੂੰ ਮੋਹਰ ਲਾ ਕੇ, ਸਾਈਨ ਕਰਕੇ ਉਹ ਖੁਦ ਆਪ ਜਮ੍ਹਾਂ ਕਰਾਉਣਗੇ। ਇੱਕ ਵਾਰ ਰੱਖਿਆ ਜਾਏਗਾ ਸੋਮਵਾਰ ਦਾ, ਇੱਕ ਵਾਰ ਰੱਖਿਆ ਜਾਏਗਾ ਵੀਰਵਾਰ ਦਾ, ਦੋ ਵਾਰ ਇੱਕ ਹਫ਼ਤੇ 'ਚ ਦੋ ਬੰਦੇ, ਉਸ ਤੋਂ ਅਗਲੇ ਹਫ਼ਤੇ 'ਚ ਦੋ ਬੰਦੇ, ਉਸ ਤੋਂ ਅਗਲੇ 'ਚ ਫਿਰ ਦੋ ਬੰਦੇ, ਯਾਨੀ ਕਿ ਬੰਦੇ ਅੱਠ ਤੇ ਇੱਕ ਮਹੀਨੇ 'ਚ ਇੱਕ ਵਾਰ ਉਹਦੀ ਜਿਹੜੀ ਹੈਗੀ ਆ ਵਾਰੀ ਆਏਗੀ। ਦੇਖੋ, ਤੁਸੀਂ ਸਾਰੇ ਕੰਮ ਤਾਂ ਕਰ ਰਹੇ ਹੋ, ਆਪਣੇ ਮੰਗ ਪੱਤਰ ਖੁੱਲੇ ਚੱਲ ਗਏ, ਖੁੱਲੇ ਚੱਲ ਗਏ ਆ, ਜਿਹੜਾ ਵੀ ਹੈਗਾ ਮੰਗ ਪੱਤਰ ਲੈ ਲੈਂਦਾ। ਉਧਰੋਂ ਮੁਲਾਜ਼ਮ ਜਿਹੜੇ ਸ਼ਰਾਰਤੀ ਨੇ, ਉਹ ਕਹਿੰਦੇ ਆ ਜੀ ਬੱਗਾ ਸਿੰਘ ਦਾ ਮੰਗ ਪੱਤਰ ਆ ਜੀ, ਰੌਲਾ ਪੈ ਜਾਂਦਾ ਤੇ ਸਾਨੂੰ ਕੰਮ ਦੇਣਾ ਪੈਣਾ, ਕਿਉਂਕਿ ਆਪਣੀ ਪੈੜ, ਆਪਣੀ ਮਿਹਨਤ ਜਿਹੜੀ ਹੈਗੀ ਆ, ਉਹ ਮੁਲਾਜ਼ਮਾਂ ਨੂੰ ਮੰਨਣੀ ਪੈਂਦੀ ਆ। ਤਾਂ ਉਹ ਕੰਮ ਲੈ ਲੈਂਦੇ ਆ, ਉਹ ਲੋਕ ਸਾਡੇ 'ਚ ਆਉਂਦੇ ਨਹੀਂ ਤੇ ਬੜੇ ਅੰਦਰ ਖਾਤੇ ਖੁਸ਼ ਹੁੰਦੇ ਆ। ਇੱਕ ਬਦਲਾਅ ਲਿਆਉਣਾ ਮੋਹਰ ਦਾ, ਮੋਹਰ ਦਾ ਬਦਲਾਅ ਲਿਆ। ਉਹਦੇ 'ਚ ਅਸੀਂ ਲਿਸਟ ਬਣਾਈ ਸੀਗੀ ਔਰ ਬਾਕੀ ਦੀ ਪੱਕੀ ਲਿਸਟ, ਜੇ ਕੋਈ ਬਦਲਣਾ ਚਾਹੁੰਦਾ, ਕੋਈ ਨਹੀਂ ਜਾਣਾ ਚਾਹੁੰਦਾ, ਚਾਹੇ ਕੋਈ ਆਉਣਾ ਚਾਹੁੰਦਾ, ਉਹਨੂੰ ਪਤਾ ਨਹੀਂ ਹੈਗਾ। ਉਹ ਸ਼ਨੀਵਾਰ ਮੈਨੂੰ ਲੱਗਦਾ ਕਿ ਬਾਈ ਤਰੀਕ ਬਣੂਗੀ, ਸਾਰਾਗੜ੍ਹੀ ਗੁਰਦੁਆਰੇ 'ਚ ਮੀਟਿੰਗ ਹੋਣੀ ਆ। ਉੱਥੇ ਜਿਹੜੀਆਂ ਅਗਲੀ ਸਹੂਲਤਾਂ ਦੀਆਂ ਗੱਲਾਂ ਹੈਗੀਆਂ, ਉਹ ਵੀ ਆਪਾਂ ਪਾਸ ਕਰਨੀਆਂ। ਅੱਜ ਮੇਰੀ ਤਰੀਕ ਵੀ ਹੈਗੀ ਆ। ਮੈਂ ਅਮਰਜੀਤ ਨੂੰ ਅੱਗੇ ਵੀ ਦੋ ਤਿੰਨ ਵਾਰੀ ਕਿਹਾ ਸੀਗਾ ਕਿ ਅਮਰਜੀਤ, ਤੁਸੀਂ ਸਭ ਤੋਂ ਪਹਿਲੋਂ ਕੰਮ ਸ਼ੁਰੂਆਤ ਕੀਤਾ, ਲੇਕਿਨ ਐਂਡ ਹੋਇਆ ਪਹਿਲੋਂ ਗੁਰੂ ਸਾਹਿਬ ਵਾਲੇ ਕਰ ਗਏ, ਫਿਰ ਬਲਾਕ ਮਮਦੋਟ ਵਾਲੇ ਕਰ ਗਏ, ਤੁਸੀਂ ਤਿੰਨ ਨੰਬਰ ਤੇ ਆ ਗਏ। ਤਾਂ ਦੇਖੋ, ਜੇ ਤਾਂ ਸਭਾ ਚਲਾਉਣੀ ਆ ਤੇ ਸਭਾ ਇੱਕ ਸਿਸਟਮ ਤੌਰ ਤੇ ਚਲਾਉਣੀ ਆ। ਜਿਹੜਾ ਸਿਸਟਮ ਤੋਂ ਬਾਹਰ ਆ, ਉਹ ਸਾਡਾ ਬੰਦਾ ਨਹੀਂ ਹੈਗਾ ਜੀ, ਸਿਸਟਮ ਤੋਂ ਬਾਹਰ ਆ। ਕਿਉਂਕਿ ਇੱਥੇ ਅਸੀਂ ਵੇਖਦੇ ਆ, ਉਹ ਇੱਥੇ ਆ ਕੇ ਅਫਸਰਾਂ ਦੇ ਨਾਲ ਮਿਲੀ ਭੁਗਤ ਕਰਕੇ ਤਾਂ ਉਹਨਾਂ ਦੀ ਇੱਕ ਸੈਟਿੰਗ ਹੋਈ ਹੁੰਦੀ ਆ। ਜਿਹੜੇ ਨਜਾਇਜ਼ ਹਾਜ਼ਰੀਆਂ ਲਾਉਂਦੇ ਆ, ਤਾਂ ਉਹਨਾਂ ਨੇ ਇਹਨਾਂ ਜੀਆਰਐਸ ਨੂੰ, ਏਪੀਓ ਨੂੰ ਪੈਸੇ ਦੇਣੇ ਕੀਤੇ ਹੁੰਦੇ ਆ, ਤਾਂ ਉਹ ਸਾਡੀ ਪਛਾਣ ਨਹੀਂ ਕਰਦਾ। ਤਾਂ ਮੈਂ ਨਾਲ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਭਾਵੇਂ ਉਹ ਸਰਪੰਚਾਂ ਦੀ ਲੇਬਰ ਹੋਵੇ ਤੇ ਭਾਵੇਂ ਉਹ ਸਾਡੇ ਜਿਹੜੇ ਗਦਾਰ ਬੰਦਿਆਂ ਦੀ ਲੇਬਰ ਹੋਵੇ, ਉਹਨਾਂ ਤੇ ਰੇਟ ਪਵਾਉਣਾ ਵੀ ਆਪਾਂ ਸ਼ੁਰੂ ਕਰ ਦੇਣਾ। ਤਾਂ ਫਿਰ ਰੇਟ ਪਵਾ ਕੇ ਪਰਚੇ ਵੀ ਨਾਲ ਕਰਾਉਣੇ ਸ਼ੁਰੂ ਕਰ ਦੇਣੇ ਆ। ਤਾਂ ਜਲਦੀ ਆਪਾਂ ਇਸ ਦੇ ਸੰਬੰਧ ਵਿੱਚ ਡਾਟਾ ਆਪਣੇ ਕੋਲ ਹੈਗਾ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਉਣੀ ਆ ਕਿ ਨਜਾਇਜ਼ ਹਾਜ਼ਰੀਆਂ ਲਾਉਣਾ ਹੁਣ ਮੇਰੇ ਵੱਸੋਂ ਬਾਹਰ ਹੋ ਗਿਆ ਕੰਮ। ਤੁਸੀਂ ਸਾਰਿਆਂ ਨੇ ਮੈਨੂੰ ਖਰਾਬ ਕੀਤਾ, ਤਾਂ ਮੈਨੂੰ ਹੁਣ ਹਾਜ਼ਰੀਆਂ ਦੇ ਪਿੱਛੇ ਜਿਹੜਾ ਹੈਗਾ ਵੱਡੇ ਲੈਵਲ ਤੇ ਪੈਣਾ ਪਏਗਾ। ਪਰ ਜਿਹੜੇ ਸਾਡੇ ਬੰਦੇ ਹੈਗੇ ਆ, ਇੱਕ ਵਾਧਾ ਹੋਏਗਾ ਉਹਨਾਂ ਨੂੰ ਇਹ ਕਿ ਦਸ ਪਰਸੈਂਟ ਤੁਹਾਡਾ ਮੈਂ ਪਾਸ ਕਰਵਾਇਆ ਖਰਚਾ, ਦਸ ਪਰਸੈਂਟ ਉਹ ਖਰਚਾ ਜਿਹੜਾ ਹੈਗਾ ਆਪਾਂ ਲਾਗੂ ਕਰਵਾਉਣਾ। ਹਾਜ਼ਰੀਆਂ ਖਤਮ ਕਰਾ ਲਾਂਗੇ ਤੇ ਖਰਚਾ ਜਿਹੜਾ ਹੈਗਾ, ਜਿੱਥੇ ਬਾਈ ਰੁਪਏ ਇੱਕ ਤਿੰਨ ਸੌ ਬਾਈ ਰੁਪਏ ਦਿਹਾੜੀ ਆ, ਉੱਥੇ ਤੁਹਾਡੀ ਤਿੰਨ ਸੌ ਤਰਵੰਜਾ ਰੁਪਏ ਦਿਹਾੜੀ ਹੋਏਗੀ, ਵਾਧਾ ਹੋ ਜਾਏਗਾ। ਇੰਨਾ ਕੁ ਸਮਝ ਲਓ ਕਿ ਜਿਹੜੇ ਸਾਡੇ ਨਾਲ ਬੰਦੇ ਜੁੜੇ ਆ, ਉਹਨਾਂ ਦਾ ਅਸੀਂ ਕਰਾਂਗੇ, ਦੂਜਿਆਂ ਦਾ ਨਹੀਂ ਕਰਾਂਗੇ। ਬਹੁਤ ਬੰਦੇ ਜਿਹੜੇ ਹੈਗੇ ਆ ਖਰਾਬ ਕਰਦੇ ਆ। ਤਾਂ ਦੇਖੋ, ਮੈਂ ਕਲਪਿਆ ਪਿਆ ਵਾਂ, ਮੈਂ ਦੋ ਹਜ਼ਾਰ ਚਾਰ ਤੋਂ ਲੱਗਿਆ, ਵੀਹ ਸਾਲ ਹੋ ਗਏ, ਇੱਕਵਾਂ ਚੜ੍ਹਿਆ ਹੋਇਆ, ਲੇਕਿਨ ਮੈਂ ਤਾਂ ਇੱਕ ਸਿਸਟਮ ਬਣ ਗਿਆ, ਜਿਵੇਂ ਉਹ ਮੋਟਰਸਾਈਕਲ ਦੀ ਚੈਨ ਨਹੀਂ ਹੈ, ਆਹ ਨਵਾਂ ਬੰਦਾ ਆਇਆ ਇਹਨੂੰ ਸਿਖਾ ਦਿਓ, ਇਹ ਚਲਾ ਗਿਆ, ਨਵਾਂ ਫੇਰ ਲੈ ਆਇਆ, ਫੇਰ ਉਹਨੂੰ ਸਿਖਾ ਦਿਓ, ਉਹ ਚਲਾ ਗਿਆ। ਮੈਂ ਉੱਥੇ ਦੀ ਉੱਥੇ ਹੀ ਹਾਂ, ਲੇਕਿਨ ਸਰਕਾਰਾਂ ਦੀਆਂ ਨੀਤੀਆਂ ਨੇ ਉਹ ਕਾਮਯਾਬ ਹੋ ਜਾਂਦੇ ਆ। ਉਹਨਾਂ ਨੂੰ ਪਤਾ ਵੀ ਇਹ ਲੋਕ ਕਿਤੇ ਖੜਨ ਵਾਲੇ ਨਹੀਂ ਹੈ। ਉਹਨਾਂ ਨੂੰ ਪਤਾ ਕਿ ਇਹਨਾਂ ਲੋਕਾਂ ਨੇ ਲਗਾਤਾਰ ਲੜਾਈ ਨਹੀਂ ਲੜਨੀ। ਉਹ ਲਾਲਚ ਤੁਹਾਨੂੰ ਦੇ ਕੇ ਕੰਮ ਦਾ ਉਹ ਤੋੜ ਲੈਂਦੇ ਆ ਤੇ ਤੁਹਾਡੇ ਆਉਣ ਵਾਲੇ ਬੱਚਿਆਂ ਦਾ ਤੇ ਤੁਹਾਡੇ ਸੰਵਿਧਾਨ ਦਾ, ਤੁਹਾਡੇ ਹੱਕਾਂ ਦਾ ਨੁਕਸਾਨ ਹੋ ਰਿਹਾ। ਜਿਹੜੀ ਵਿਚਾਰ ਮੈਂ ਲੈ ਕੇ ਚੱਲਿਆ ਸੀ ਵੀ ਇਕੱਠੇ ਹੋ ਕੇ ਆਪਦੇ ਹੱਕ ਜਿਹੜੇ ਹੈਗੇ ਐਂ ਕਰਕੇ ਨਹੀਂ ਲੈ ਜਾਂਦੇ, ਐਂ ਕਰਕੇ ਲੈ ਜਾਂਦੇ, ਰੱਖ ਇੱਥੇ ਨਹੀਂ ਤਾਂ ਮੁੱਕਾ ਆਇਆ ਨਹੀਂ ਤੇ। ਤਾਂ ਹੱਕ ਲੈਣ ਲਈ ਤੁਹਾਨੂੰ ਕਰਨਾ ਪਊਗਾ। ਤੁਸੀਂ ਅੱਜ ਰੁਲੇ ਫਿਰਦੇ ਹੋ, ਜੇ ਤਾਂ ਤੁਸੀਂ ਜਥੇਬੰਦੀ ਨੂੰ ਨਾ ਕਾਮਯਾਬ ਕਰਕੇ ਆਪਣੇ ਹੱਕਾਂ ਦੀ ਲੜਾਈ ਲੜੀ ਤੇ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚੇ ਵੀ ਰੋਂਦੇ ਰਹਿਣਗੇ। ਤਾਂ ਤੁਹਾਡਾ ਕੋਈ ਹੈ ਨਹੀਂਗਾ ਜਿਹੜਾ ਹੈਗਾ ਕਿ ਕੋਈ ਬੰਦਾ ਆ ਕੇ ਲਾਗੂ ਕਰਵਾ ਲੂਗਾ। ਸਾਡੀ ਬਿਰਾਦਰੀ ਚੋਂ ਪਹਿਲਾਂ ਜਿੰਨੇ ਵੀ ਐਸੀ ਕੈਟਾਗਰੀ ਦੇ ਐਮ ਐਲ ਏ ਆ, ਉਹਨਾਂ ਨੇ ਕਦੀ ਤੁਹਾਡੇ ਹੱਕਾਂ ਦੀ ਗੱਲ ਨਹੀਂ ਕੀਤੀ। ਛਿਹੱਤਰ ਸਾਲ ਤੋਂ ਤੁਸੀਂ ਵੋਟਾਂ ਪਾਉਂਦੇ ਰਹੇ ਹੋ, ਉਹਨਾਂ ਨੇ ਕਦੀ ਨਹੀਂ ਤੁਹਾਡੇ ਹੱਕਾਂ ਦੀ ਗੱਲ ਕੀਤੀ। ਉਹ ਸਿਰਫ ਤੁਹਾਨੂੰ ਵਰਤਣਾ ਹੀ ਚਾਹੁੰਦੇ ਆ ਤੇ ਵਰਤਦੇ ਰਹਿਣਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ।
ਬੱਗਾ ਪ੍ਰਧਾਨ ਜਿੰਦਾਬਾਦ, ਬੱਗਾ ਪ੍ਰਧਾਨ ਜਿੰਦਾਬਾਦ।